ਨੰਦ ਕੁਰ ਕੁੜੀਏ ਮਾਰ ਲੈ ਖੀਰ ਵਿੱਚ ਡੋਈ, ਨੀ ਨਾਨਕਿਆਂ ਦਾ ਮੇਲ ਆ ਗਿਆ। ਵਿੱਚ ਚੱਜ ਦੀ ਨਾ ਦਿਸਦੀ ਕੋਈ, ਨੀ ਨਾਨਕਿਆਂ ਦਾ ਮੇਲ ਆ ਗਿਆ। ਵਿੱਚ ਚੱਜ ਦੀ ਨਾ ਦਿਸਦੀ ਕੋਈ, ਨੀ ਨਾਨਕਿਆਂ ਦਾ ਮੇਲ ਆ ਗਿਆ। ਭੂਆ ਕੁੜੀਏ ਚੱਕ ਲਿਆ ਬਾਜ਼ਾਰ ਵਿੱਚੋਂ ਧੇਲਾ, ਨੀ ਜਿਹੀ ਤੇਰੀ ਗੁੱਤ ਦੇਖ ਲਈ, ਤੇਹਾ ਦੇਖ ਲਿਆ ਜਰਗ ਦਾ ਮੇਲਾ, ਨੀ ਜਿਹੀ ਤੇਰੀ ਗੁੱਤ ਦੇਖ ਲਈ, ਤੇਹਾ ਦੇਖ ਲਿਆ ਜਰਗ ਦਾ ਮੇਲਾ, ਨੀ ਜਿਹੀ ਤੇਰੀ।